ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਸੰਗਰੂਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਬਰ ਵਿਰੋਧੀ ਰੈਲੀ ਕੀਤੀ ਜਾ ਰਹੀ ਆ, ਤਾਂ ਅਸੀਂ ਇਸ ਰੈਲੀ ਦੇ ਵਿੱਚ ਤੇ ਬਠਿੰਡੇ ਜ਼ਿਲ੍ਹੇ ਦੇ ਚੌਕੇ ਸਕੂਲ ਦੇ ਮਾਮਲੇ ਦੇ ਉੱਤੇ ਉੱਥੇ ਵੀ ਰੈਲੀ ਕੀਤੀ ਜਾ ਰਹੀ ਆ। ਅਸੀਂ ਆਪਣੀ ਫੈਡਰੇਸ਼ਨ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਤੇ ਡੈਮੋਕ੍ਰੈਟਿਕ ਟੀਚਰਜ਼ ਫਰੰਟ ਵੱਲੋਂ ਦੋਨੋਂ ਜਗ੍ਹਾ ਅੱਜ ਹਾਜ਼ਰੀ ਦੇ ਰਹੇ ਹਾਂ। ਇਸ ਜਗ੍ਹਾ ਦੇ ਉੱਤੇ ਸਾਡਾ ਆਉਣਾ ਇਸ ਕਰਕੇ ਵੀ ਫਰਜ਼ ਵੱਧ ਬਣਦਾ ਸੀ ਕਿ ਨਿਰਭੈ ਸਿੰਘ ਖਾਈ, ਜਿਨ੍ਹਾਂ ਦੇ ਉੱਤੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਗੁੰਡਿਆਂ ਨੇ ਹਮਲਾ ਕੀਤਾ, ਭੂ ਮਾਫੀਏ ਦੇ, ਜਿਹਦੇ ਵਿੱਚ ਦੋ ਮੌਜੂਦਾ ਸਰਪੰਚ ਵੀ ਨੇ, ਉਹਨਾਂ ਨੇ ਜਿਹੜਾ ਹਮਲਾ ਕੀਤਾ, ਉਹ ਸਾਥੀ ਨਿਰਭੈ ਕੋਈ ਅੱਜ ਦਾ ਨਹੀਂ ਹੈ, ਨਾ ਉਹ ਇਕੱਲਾ ਕਿਸਾਨ ਆਗੂ ਆ। ਉਹਨੂੰ ਜਥੇਬੰਦੀਆਂ ਦੇ ਵਿੱਚ ਜਿਹੜੀ ਮੁੱਢਲੀ ਟ੍ਰੇਨਿੰਗ ਹੋਈ, ਉਹ ਸਾਡੇ ਅਧਿਆਪਕਾਂ ਦੇ ਸੰਘਰਸ਼ ਦੇ ਦੌਰਾਨ 2010 ਤੋਂ ਲਗਭਗ, ਜਦੋਂ ਤੋਂ ਸਾਥੀ ਨੌਕਰੀ ਦੇ ਵਿੱਚ ਆਇਆ, ਉਦੋਂ ਤੋਂ ਹੀ ਇਹ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆ। ਜੇ ਆਪਣੀ ਨੌਕਰੀ ਨੂੰ ਪੱਕੇ ਕਰਾਉਣ ਦੇ ਲਈ ਸਿਕੰਦਰ ਸਿੰਘ ਮਲੂਕੇ ਦੀ ਕੋਠੀ ਦਾ ਘਿਰਾਓ ਕਰਨਾ ਪਿਆ, ਤਾਂ ਸਾਥੀ ਨਿਰਭੈ ਮੋਹਰੀ ਕਤਾਰ ਦੇ ਵਿੱਚ ਸੀ। ਜੇ ਅਕਾਲੀ ਗਵਰਨਮੈਂਟ ਦੇ ਸਮੇਂ ਦਲਜੀਤ ਸਿੰਘ ਚੀਮੇ ਦੇ ਹਲਕੇ ਰੋਪੜ ਦੇ ਵਿੱਚ ਪੁਲਿਸ ਜ਼ਬਰ ਦਾ ਸਾਹਮਣਾ ਕਰਨਾ ਪਿਆ ਤੇ ਉੱਥੇ ਗ੍ਰਿਫਤਾਰੀਆਂ ਹੋਈਆਂ, ਤਾਂ ਸਾਥੀ ਨਿਰਭੈ ਸਾਡੇ ਨਾਲ ਜੇਲ੍ਹ ਦੇ ਵਿੱਚ ਵੀ ਕੱਟ ਕੇ ਆਇਆ। 2015 ਦੇ ਵਿੱਚ ਰੋਪੜ ਜੇਲ੍ਹ ਦੇ ਵਿੱਚ ਸਾਥੀ ਨਿਰਭੈ ਰਿਹਾ। ਉਸ ਤੋਂ ਬਾਅਦ ਵੀ ਨੌਕਰੀ ਪੱਕੀ ਹੋਣ ਤੋਂ ਬਾਅਦ ਨਹੀਂ, ਬਹੁਤ ਸਾਰੇ ਲੋਕ ਇਸ ਤਰ੍ਹਾਂ ਸੋਚ ਲੈਂਦੇ ਨੇ ਕਿ ਨੌਕਰੀ ਪੱਕੀ ਹੋ ਗਈ, 60-70 ਹਜ਼ਾਰ ਤਨਖਾਹ ਖਾਤਿਆਂ 'ਚ ਆਉਂਦੀ ਹੋ ਗਈ, ਹੁਣ ਸਾਨੂੰ ਕੀ ਜ਼ਰੂਰਤ ਹੈ ਜਥੇਬੰਦੀਆਂ ਦੇ ਵਿੱਚ? ਪਰ ਸਾਥੀ ਨਿਰਭੈ ਉਸ ਸੋਚ ਦਾ ਧਾਰਨੀ ਸੀ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਕਹਿੰਦੇ ਸੀ ਕਿ ਜਿੰਨਾ ਸਮਾਂ ਸਮਾਜ ਦੇ ਵਿੱਚ ਲੁੱਟ ਰਹਿਣੀ ਆ, ਮਨੁੱਖ ਹੱਥੋਂ ਮਨੁੱਖ ਦੀ ਤੇ ਕੌਮ ਹੱਥੋਂ ਕੌਮ ਦੀ ਲੁੱਟ ਰਹਿਣੀ ਆ, ਸਾਡੀ ਲੜਾਈ ਜਾਰੀ ਰਹਿਣੀ ਆ। ਇਸੇ ਕਰਕੇ ਸਾਥੀ ਨਿਰਭੈ ਨੂੰ ਲੱਗਿਆ ਕਿ ਸਾਡੀ ਨੌਕਰੀ ਤਾਂ ਪੱਕੀ ਹੋ ਗਈ, ਪਰ ਸਾਡੇ ਭਾਈਚਾਰਾ ਜਿਹੜਾ ਕਿਸਾਨੀ ਭਾਈਚਾਰਾ, ਉਸ ਦੀ ਲੜਾਈ ਅਜੇ ਵੀ ਮੂੰਹ ਅੱਡੀ ਖੜੀ ਹੈ ਸਾਡੇ ਸਾਹਮਣੇ। ਇਸ ਕਰਕੇ ਸਾਥੀ ਨਿਰਭੈ ਸਿੰਘ ਇੱਕ ਅਧਿਆਪਕ ਹੁੰਦਾ ਹੋਇਆ ਕਿਸਾਨੀ ਦੀ ਲੜਾਈ ਦੇ ਵਿੱਚ ਮੋਹਰੀ ਕਤਾਰ ਦੇ ਵਿੱਚ ਆ ਕੇ ਲੜਾਈ ਦੇ ਮੈਦਾਨ ਦੇ ਵਿੱਚ ਕੁੱਦਿਆ ਸੀ। ਤੇ ਨਿਰਭੈ ਦੇ ਉੱਤੇ ਹੋਇਆ ਹਮਲਾ ਕੱਲਾ ਇਹ ਨਹੀਂ ਕਿ ਉਹ ਕਿਸਾਨ ਲੀਡਰ ਦੇ ਉੱਤੇ ਹਮਲਾ, ਉਹ ਇੱਕ ਅਧਿਆਪਕ ਦੇ ਉੱਤੇ ਵੀ ਹਮਲਾ। ਤੇ ਉਹ ਸਮੇਂ ਇੱਕ ਅਧਿਆਪਕ ਦੇ ਉੱਤੇ ਹਮਲਾ ਜਦੋਂ ਸਰਕਾਰ ਸਿੱਖਿਆ ਕ੍ਰਾਂਤੀ ਦੇ ਦਮਗਜੇ ਮਾਰ ਰਹੀ ਆ, ਜਦੋਂ ਕਹਿ ਰਹੀ ਹੈ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਆਂਦੀ ਆ। ਅੱਜ ਜਦੋਂ ਸਾਥੀ ਨਿਰਭੈ ਜ਼ਖਮੀ ਹਾਲਤ ਦੇ ਵਿੱਚ ਪੰਜ ਆਪਰੇਸ਼ਨਾਂ ਤੋਂ ਬਾਅਦ ਹਸਪੀਟਲ ਦੇ ਵਿੱਚ ਭਰਤੀ ਆ, ਤਾਂ ਅੱਜ ਤੱਕ ਸਾਡੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦਾ ਵੀ ਕੋਈ ਫਰਜ਼ ਬਣਦਾ ਸੀ ਕਿ ਉਹ ਸਾਥੀ ਨਿਰਭੈ ਦਾ ਹਾਲ ਚਾਲ ਪੁੱਛਦੇ, ਉਹਦੀ ਪਿੱਠ ਤੇ ਆਂਦੇ, ਉਹਨੂੰ ਇਨਸਾਫ ਦੇਣ ਵਾਸਤੇ ਯਤਨ ਕਰਦੇ। ਪਰ ਤੁਸੀਂ ਲੋਕ ਸਾਥੀ ਨਿਰਭੈ ਸਿੰਘ ਦੇ ਹੱਕ ਦੇ ਵਿੱਚ ਜਬਰ ਵਿਰੋਧੀ ਰੈਲੀ 'ਚ ਆਵਾਜ਼ ਬੁਲੰਦ ਕਰ, ਬਸ ਇੱਕ ਮਿੰਟ ਜੀ, ਜਬਰ ਵਿਰੋਧੀ ਰੈਲੀ 'ਚ ਆਵਾਜ਼ ਬੁਲੰਦ ਕਰ ਰਹੇ ਹੋ। ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਸਾਥੀ ਨਿਰਭੈ ਦੇ ਇਲਾਜ ਦੇ ਉੱਤੇ ਜਿੰਨਾ ਖਰਚਾ ਆਇਆ, ਅਸੀਂ ਵੱਡਾ ਹਿੱਸਾ ਉਹਦਾ ਚੱਕਿਆ। ਅੱਗੇ ਤੋਂ ਵੀ ਜਦੋਂ ਜਦੋਂ ਜ਼ਬਰ ਹੋਊਗਾ, ਅਸੀਂ ਇਸੇ ਤਰ੍ਹਾਂ ਆਪਣੀ ਜਥੇਬੰਦੀ ਵੱਲੋਂ ਸਾਥ ਦੇਵਾਂਗੇ। ਬਹੁਤ ਬਹੁਤ ਮਿਹਰਬਾਨੀ।
ਇਹ।